ਇਸ ਸਮੇਂ ਜਿਹੜਾ ਪ੍ਰਦਰਸ਼ਨ ਚੱਲ ਰਿਹਾ, ਤੁਹਾਨੂੰ ਤਸਵੀਰਾਂ ਦਿਖਾਵਾਂਗੇ। ਕਾਂਗਰਸ ਪਾਰਟੀ ਵੱਲੋਂ ਜਿਹੜਾ ਅੱਜ ਪ੍ਰਦਰਸ਼ਨ ਕੀਤਾ ਜਾ ਰਿਹਾ ਭਾਜਪਾ ਦੇ ਖਿਲਾਫ ਇਹ ਪ੍ਰਦਰਸ਼ਨ ਅਤੇ ਇਸ ਸਮੇਂ ਜੋ ਚੰਡੀਗੜ੍ਹ ਕਾਂਗਰਸ ਦੇ ਵੱਖ-ਵੱਖ ਆਗੂ ਨੇ, ਤੁਹਾਨੂੰ ਉਹ ਦਿਖਾਈ ਦੇ ਰਹੇ ਹੋਣਗੇ। ਜੋ ਬੈਰੀਕੇਟਿੰਗ ਹੈ, ਉਹ ਵੀ ਟੱਪਣ ਦੀ ਉਹਨਾਂ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੂਸਰੀ ਤਰਫ ਜੋ ਪੁਲਿਸ ਵੱਲੋਂ ਇੱਕ ਸਖਤ ਬੈਰੀਕੇਟਿੰਗ ਕੀਤੀ ਗਈ ਹੈ ਅਤੇ ਇਹ ਵਾਟਰ ਕੈਨਨ ਚਲਾ ਦਿੱਤੀ ਗਈ ਹੈ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਵਾਟਰ ਕੈਨਨ ਦਾ ਇਸਤੇਮਾਲ ਕੀਤਾ ਗਿਆ ਖਦੇੜਨ ਦੇ ਲਈ, ਇਹ ਕੀ ਇੱਥੋਂ ਖਦੇੜ ਦਿੱਤਾ ਜਾਵੇ, ਉਸ ਦੇ ਲਈ ਵਾਟਰ ਕੈਨਨ ਚਲਾਈ ਗਈ ਹੈ। ਜਿਹੜੇ ਆਗੂ ਨੇ, ਉਹ ਇਸ ਸਮੇਂ ਹਜੇ ਵੀ ਜੋ ਬੈਰੀਕੇਟਿੰਗ ਹੈ ਉਹ ਟੱਪਣ ਦੀ ਕੋਸ਼ਿਸ਼ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ, ਪਰ ਨਾਲ ਹੀ ਜੋ ਚੰਡੀਗੜ੍ਹ ਪੁਲਿਸ ਵੱਲੋਂ ਇੱਕ ਤੇਜ਼ ਤਰਾਰ, ਜਿਹੜੀ ਤੇਜ਼ ਵਹਾਅ ਵਾਲੀ ਵਾਟਰ ਕੈਨਨ ਆ, ਉਸ ਦਾ ਇਸਤੇਮਾਲ ਕੀਤਾ ਗਿਆ। ਕਾਂਗਰਸੀ ਆਗੂ ਵੱਲੋਂ ਜੋ ਮਾਲਕਾਨਾ ਹੱਕ ਦਾ ਮੁੱਦਾ ਚੱਕਿਆ ਜਾ ਰਿਹਾ ਕਿ ਜੋ ਪੁਨਰਵਾਸ ਯੋਜਨਾ ਦੇ ਤਹਿਤ ਮਕਾਨ ਬਣੇ ਨੇ, ਉਸ ਦੇ ਤਹਿਤ ਮਾਲਕਾਨਾ ਹੱਕ ਨਹੀਂ ਮਿਲੇ, ਉਸ ਦੀ ਮੰਗ ਕੀਤੀ ਜਾ ਰਹੀ ਹੈ। ਦੂਸਰਾ ਜੋ ਖਾਸ ਤੌਰ ਤੇ ਕਹਿ ਸਕਦੇ ਨੌਕਰੀਆਂ ਦੀ ਮੰਗ ਕੀਤੀ ਜਾ ਰਹੀ ਹੈ ਕਿ ਨੌਕਰੀਆਂ ਦੋ, ਨਸ਼ਾ ਨਾ ਦੋ। ਅਤੇ ਤੀਸਰਾ ਜੋ ਕਹਿ ਸਕਦੇ ਆ ਅਮਰੀਕਾ ਤੋਂ ਜੋ ਭਾਰਤੀ ਡਿਪੋਰਟ ਕੀਤੇ ਗਏ ਸਨ, ਉਹਨਾਂ ਭਾਰਤੀਆਂ ਨੂੰ ਲੈ ਕੇ ਜਿਹੜਾ ਕਿ ਕਹਿ ਸਕਦੇ ਆ ਇਹ ਜਿਹੜਾ ਮੰਗ ਕੀਤੀ ਜਾ ਰਹੀ ਹੈ ਕਿ ਜਿਸ ਤਰੀਕੇ ਦਾ ਵਿਵਹਾਰ ਭਾਰਤੀਆਂ ਨਾਲ ਕੀਤਾ ਗਿਆ, ਉਹ ਬਹੁਤ ਹੀ ਨਿੰਦਣਯੋਗ ਵਿਵਹਾਰ ਹੈ ਅਤੇ ਇਸ ਨੂੰ ਲੈ ਕੇ ਜਿਹੜਾ ਭਾਰਤ ਸਰਕਾਰ, ਭਾਜਪਾ ਪਾਰਟੀ ਕੋਈ ਕਦਮ ਚੁੱਕੇ, ਤਾਂ ਉਸ ਨੂੰ ਲੈ ਕੇ ਜਿਹੜਾ ਇਹ ਵਿਰੋਧ ਪ੍ਰਦਰਸ਼ਨ ਚੱਲ ਰਿਹਾ ਸੀਗਾ। ਬੀਜੇਪੀ ਦਫ਼ਤਰ ਦਾ ਜਿਹੜਾ ਘਿਰਾਓ ਕਰਨ ਦੀ ਕੋਸ਼ਿਸ਼ ਜਿਹੜੀ ਕੀਤੀ ਜਾਣੀ ਸੀਗੀ। ਇੱਥੋਂ ਮਾਰਚ ਸੀਗਾ ਸੈਕਟਰ 35 ਤੋਂ ਸੈਕਟਰ 33 ਵੱਲ ਨੂੰ ਉਹ ਜੋ ਮਾਰਚ ਕਰਦੇ ਹੋਏ ਜੋ ਪਹੁੰਚਣਾ ਸੀਗਾ ਕਾਂਗਰਸੀ ਆਗੂਆਂ ਨੇ ਅਤੇ ਇੱਥੋਂ ਜਦੋਂ ਪਾਰਟੀ ਦਫ਼ਤਰ ਤੋਂ ਕਾਂਗਰਸੀ ਆਗੂ ਅੱਗੇ ਵੱਲ ਨੂੰ ਵਧਦੇ ਨੇ, ਤਾਂ ਉਸ ਸਮੇਂ ਹੀ ਜੋ ਕਹਿ ਸਕਦੇ ਆ ਵਾਟਰ ਕੈਨਨ ਆ ਉਹ ਚਲਾ ਦਿੱਤੀ ਜਾਂਦੀ ਹੈ। ਇਸ ਸਮੇਂ ਬੈਰੀਕੇਟਿੰਗ ਕੀਤੀ ਹੋਈ ਆ ਅਤੇ ਇਹ ਜੋ ਲੰਘਣ ਦੀ ਕੋਸ਼ਿਸ਼ ਕਿਤੇ ਨਾ ਕਿਤੇ ਕੀਤੀ ਜਾ ਰਹੀ ਆ ਅਤੇ ਉਸੇ ਕੋਸ਼ਿਸ਼ ਦੇ ਤਹਿਤ ਪੁਲਿਸ ਵੱਲੋਂ ਰੋਕਣ ਦੀ ਕੋਸ਼ਿਸ਼ ਵੀ ਲਗਾਤਾਰ ਜੋ ਇਸ ਸਮੇਂ ਚੱਲਦੀ ਹੋਈ ਦਿਖਾਈ ਦੇ ਰਹੀ ਆ। ਅਤੇ ਹੁਣ ਦੇਖਣਾ ਹੋਵੇਗਾ ਕਿ ਕਿੰਨਾ ਸਮਾਂ, ਕਿਉਂਕਿ ਦੇਖੋ ਜਿਹੜੇ ਬੈਰੀਕੇਡ ਆ, ਬੈਰੀਕੇਡ ਖਦੇੜ ਦਿੱਤੇ ਗਏ ਨੇ ਅਤੇ ਇਸ ਸਮੇਂ ਇਹ ਕੁਝ ਜਿਹੜੇ ਪੱਥਰ ਨੇ ਉਹ ਵੀ ਜਿਹੜੇ ਸਿੱਟੇ ਗਏ ਨੇ। ਇਹ ਇਸ ਸਮੇਂ ਤਸਵੀਰਾਂ ਜਿਹੜੀਆਂ ਅਸੀਂ ਆਪਣੇ ਦਰਸ਼ਕਾਂ ਨੂੰ ਦਿਖਾ ਰਹੇ ਹਾਂ ਜੇ ਜਿੱਥੇ ਕਿਸੇ ਦੇ ਬੈਰੀਕੇਟਿੰਗ ਆ, ਉਸ ਬੈਰੀਕੇਟਿੰਗ ਨੂੰ ਲਗਾਤਾਰ ਖਦੇੜਿਆ ਜਾ ਰਿਹਾ ਤੇ ਹੁਣ ਤੱਕ ਕਾਫੀ ਜਿਹੜੀ ਬੈਰੀਕੇਟਿੰਗ ਆ ਉਹ ਖਦੇੜ ਦਿੱਤੀ ਗਈ ਆ ਅਤੇ ਇਸ ਬੈਰੀਕੇਟਿੰਗ ਦੇ ਖਦੇੜਨ ਨੂੰ ਰੋਕਣ ਦੇ ਲਈ ਜਿਹੜਾ ਚੰਡੀਗੜ੍ਹ ਪੁਲਿਸ ਵੱਲੋਂ ਇਸ ਸਮੇਂ ਤਾਂ ਵਾਟਰ ਕੈਨਨ ਦਾ ਇਸਤੇਮਾਲ ਹੀ ਕੀਤਾ ਜਾ ਰਿਹਾ ਅਤੇ ਜਿਹੜਾ ਦੂਸਰੇ ਪਾਸੇ ਜੋ ਕਹਿ ਸਕਦੇ ਆ ਭਾਰੀ ਸੁਰੱਖਿਆ ਬਲ ਨੇ ਉਹ ਤੈਨਾਤ ਨੇ ਅਤੇ ਭਾਰੀ ਸੁਰੱਖਿਆ ਬਲ ਹੋ ਸਕਦਾ ਹੈ ਕਿ ਜੇਕਰ ਅਜਿਹੀ ਸਥਿਤੀ ਬਣਦੀ ਹੈ, ਨਹੀਂ ਰੁਕਦੇ ਤਾਂ ਪ੍ਰਦਰਸ਼ਨ ਕਰਨ ਤੋਂ ਉਸ ਤੋਂ ਬਾਅਦ ਹੋ ਸਕਦਾ ਕਿ ਲਾਠੀਚਾਰਜ ਵੀ ਜਿਹੜਾ ਕਿਤੇ ਨਾ ਕਿਤੇ ਕੀਤਾ ਜਾ ਸਕਦਾ।
ਜੀ।
ਤੇ ਇਹ ਹੁਣ ਸਥਿਤੀ ਕਿਤੇ ਨਾ ਕਿਤੇ ਅਸੀਂ ਇਹ ਜਿਹੜੀਆਂ ਸੈਕਟਰ 34 ਤੇ 35 ਦੀਆਂ ਤਸਵੀਰਾਂ ਅਸੀਂ ਆਪਣੇ ਦਰਸ਼ਕਾਂ ਨੂੰ ਦਿਖਾ ਰਹੇ ਹਾਂ, ਜਿੱਥੇ ਲਗਾਤਾਰ ਜੋ ਕਿਸੇ ਦੇ ਪ੍ਰਦਰਸ਼ਨ ਹੈ ਇਸ ਸਮੇਂ ਚੱਲ ਰਿਹਾ ਅਤੇ ਉਸ ਪ੍ਰਦਰਸ਼ਨ ਦੇ ਦਰਮਿਆਨ ਜੋ ਕਾਂਗਰਸ ਦੇ ਲੀਡਰ ਨੇ ਉਹ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਨੇ ਅਤੇ ਦੂਸਰੇ ਤਰਫ ਪੁਲਿਸ ਵੱਲੋਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕਾਂਗਰਸੀ ਆਗੂਆਂ ਦਾ ਕਹਿਣਾ ਹੈ ਕਿ ਅਸੀਂ ਬੀਜੇਪੀ ਦਫ਼ਤਰ ਦਾ ਸੈਕਟਰ 33 ਦਾ ਘਿਰਾਓ ਕਰਨਾ, ਸਾਨੂੰ ਉੱਥੋਂ ਤੱਕ ਜਾਣ ਦਿੱਤਾ ਜਾਵੇ, ਪਰ ਦੂਸਰੇ ਤਰਫ ਜੋ ਪੁਲਿਸ ਲਗਾਤਾਰ ਕਹਿ ਰਹੀ ਹੈ ਕਿ ਤੁਹਾਡੇ ਕੋਲ ਕੋਈ ਵੀ ਪਰਮਿਸ਼ਨ ਨਹੀਂ ਹੈ ਕਿ ਇਸ ਤਰੀਕੇ ਦਾ ਤੁਸੀਂ ਪ੍ਰਦਰਸ਼ਨ ਕਰ ਸਕੋ ਅਤੇ ਇਸ ਕਰਕੇ ਤੁਸੀਂ ਇਸ ਤੋਂ ਅੱਗੇ ਨਹੀਂ ਜਾ ਸਕਦੇ। ਕਾਨੂੰਨ ਵਿਵਸਥਾ ਨੂੰ ਦੇਖਦਿਆਂ ਹੋਇਆਂ ਜਿਹੜਾ ਇਸ ਸਮੇਂ ਕਹਿ ਸਕਦੇ ਪੁਲਿਸ ਵੱਲੋਂ ਲਾਠੀਚਾਰਜ ਕੀਤਾ ਜਾ ਰਿਹਾ, ਪੁਲਿਸ ਵੱਲੋਂ ਜਿਹੜਾ ਲਾਠੀਚਾਰਜ ਆ ਉਹ ਕਰ ਦਿੱਤਾ ਗਿਆ ਅਤੇ ਜਿਹੜਾ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਇਹ ਵਾਟਰ ਕੈਨਨ ਜਿਹੜੀ ਲਗਾਤਾਰ ਚੱਲ ਰਹੀ ਸੀ ਅਤੇ ਹੁਣ ਜਿਹੜਾ ਪੁਲਿਸ ਵੱਲੋਂ ਜਿਹੜੇ ਕਿਸੇ ਦੇ ਭਜਾ ਦਿੱਤੇ ਗਏ ਨੇ ਇੱਥੋਂ।
ਜੀ
ਜਿਹੜੇ ਕਿਸੇ ਦੇ ਪੁਲਿਸ ਕਰਮਚਾਰੀ ਸਨ ਉਹਨਾਂ ਨੇ ਇੱਥੋਂ ਜਿਹੜੇ ਕਹਿ ਸਕਦੇ ਆ ਭਜਾਇਆ, ਜੋ ਕਿਸੇ ਦੇ ਧਰਨਾਕਾਰੀ ਸਨ, ਪ੍ਰਦਰਸ਼ਨਕਾਰੀ ਸਨ, ਉਹਨਾਂ ਨੂੰ ਇੱਥੋਂ ਖਦੇੜਿਆ ਗਿਆ ਅਤੇ ਖਦੇੜ ਕੇ ਉਹਨਾਂ ਨੂੰ ਇੱਥੋਂ ਜੋ ਭਜਾਇਆ ਜਾ ਰਿਹਾ। ਤਸਵੀਰਾਂ ਅਸੀਂ ਆਪਣੇ ਦਰਸ਼ਕਾਂ ਨੂੰ ਜੋ ਲਗਾਤਾਰ ਦਿਖਾ ਰਹੇ ਹਾਂ ਕਿ ਆਗੂਆਂ ਨੂੰ ਜਿਹੜਾ ਇਸ ਸਮੇਂ ਪੁਲਿਸ ਵੱਲੋਂ ਫੜਿਆ ਵੀ ਜਾ ਰਿਹਾ ਅਤੇ ਨਾਲ ਹੀ ਜਿਹੜੇ ਇੱਥੋਂ ਕਹਿ ਸਕਦੇ ਜੋ ਲਗਾਤਾਰ ਪ੍ਰਦਰਸ਼ਨ ਕਰ ਰਹੇ ਸਨ। ਭਾਈ, ਕਿਸ ਤਰੀਕੇ ਦੇ ਨਾਲ ਵੇਖਦੇ ਹੋ, ਪ੍ਰਦਰਸ਼ਨ ਕਰ ਰਹੇ ਸੀ, ਵਾਟਰ ਕੈਨਨ ਚਲਾਈ ਗਈ ਹੈ?
ਲਾਠੀ ਚਾਰਜ ਕੀਤਾ ਪੁਲਿਸ ਨੇ, ਸਰੇਆਮ ਗਲਤ ਹੈ, ਇਹ ਨਹੀਂ ਹੋਣਾ ਚਾਹੀਦਾ। ਸਰੇਆਮ
ਮਾਰ ਕਿਉਂ ਰਹੇ ਅੰਕਲ ਆਪ? ਮਾਰ ਕਿਉਂ ਰਹੇ ਹੋ? ਮਾਰ ਕਿਉਂ ਰਹੇ ਹੋ ਯਾਰ? ਮਾਰ ਕਿਉਂ ਰਹੇ ਹੋ?
ਬਿਲਕੁਲ, ਇਹ ਤਸਵੀਰਾਂ ਜਿਹੜੀਆਂ ਅਸੀਂ ਆਪਣੇ ਦਰਸ਼ਕਾਂ ਨੂੰ ਦਿਖਾ ਰਹੇ ਹਾਂ ਕਿ ਟਕਰਾਅ ਵੀ ਹੋਇਆ ਇੱਥੇ ਜਦੋਂ ਕਿਸੇ ਦਾ ਵਾਟਰ ਕੈਨਨ ਚੱਲੀ। ਵਾਟਰ ਕੈਨਨ ਚੱਲਣ ਤੋਂ ਬਾਅਦ ਪੁਲਿਸ ਵੱਲੋਂ ਰੋਕਣ ਦੀ ਕੋਸ਼ਿਸ਼ ਜਿਹੜੀ ਲਗਾਤਾਰ ਕੀਤੀ ਜਾ ਰਹੀ ਸੀਗੀ ਅਤੇ ਉਸੇ ਕੋਸ਼ਿਸ਼ ਦੇ ਦਰਮਿਆਨ ਜਿਹੜੇ ਕਹਿ ਸਕਦੇ ਆ ਜੋ ਕਾਂਗਰਸੀ ਆਗੂ ਸਨ ਉਹ ਅੱਗੇ ਵਧਣ ਦੀ ਕੋਸ਼ਿਸ਼ ਤਾਂ ਕਰ ਰਹੇ ਸਨ, ਪਰ ਉਸੇ ਸਮੇਂ ਪੁਲਿਸ ਵੱਲੋਂ ਲਗਾਤਾਰ ਰੋਕਿਆ ਜਾ ਰਿਹਾ ਸੀਗਾ ਕਿ ਤੁਹਾਡੇ ਕੋਲ ਪਰਮਿਸ਼ਨ ਨਹੀਂ ਹੈ, ਜਿਸ ਤੋਂ ਬਾਅਦ ਕਹਿ ਸਕਦੇ ਆ ਹੁਣ ਪੁਲਿਸ ਵੱਲੋਂ ਜੋ ਇਹਨਾਂ ਨੂੰ ਕਹਿ ਸਕਦੇ ਆ ਇੱਥੋਂ ਖਦੇੜਿਆ ਜਾ ਰਿਹਾ ਅਤੇ ਫਿਰ ਇੱਕ ਵਾਰ ਧੱਕਾ ਮੁੱਕੀ ਜਿਹੜੀ ਹੁੰਦੀ ਹੋਈ ਦਿਖਾਈ ਦੇ ਰਹੀ ਹੈ। ਇਸ ਵਾਰ ਜਿਹੜੀਆਂ ਤਸਵੀਰਾਂ ਅਸੀਂ ਆਪਣੇ ਦਰਸ਼ਕਾਂ ਨੂੰ ਜਿਹੜੀਆਂ ਲਗਾਤਾਰ ਦਿਖਾ ਰਹੇ ਹਾਂ ਕਿ ਸਥਿਤੀ ਬਹੁਤ ਹੀ ਜਿਹੜੀ ਨਾਜ਼ੁਕ ਇਸ ਸਮੇਂ ਬਣੀ ਹੋਈ ਆ ਅਤੇ ਪੁਲਿਸ ਵੱਲੋਂ ਇੱਥੋਂ ਜੋ ਖਦੇੜਿਆ ਜਾ ਰਿਹਾ, ਜੋ ਆਗੂ ਕਹਿ ਸਕਦੇ ਲਗਾਤਾਰ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਸਨ ਅਤੇ ਦੁਬਾਰਾ ਜਿਹੜੇ ਕਹਿ ਸਕਦੇ ਕੁਝ ਸ਼ਰਾਰਤੀ ਅਨਸਰ ਵੀ ਜਿਹੜੇ ਕਹਿ ਸਕਦੇ ਇਸ ਸਮੇਂ ਇਹ ਕਹਿ ਸਕਦੇ ਕੋਈ ਬੋਤਲਾਂ ਸਿੱਟੀਆਂ ਜਾ ਰਹੀਆਂ ਨੇ, ਕੁਝ ਪੱਥਰ ਪੁਲਿਸ ਕਰਮਚਾਰੀਆਂ ਦੇ ਉੱਪਰ ਸਿੱਟੇ ਗਏ ਅਤੇ ਉਸ ਤੋਂ ਬਾਅਦ ਜਿਹੜਾ ਪੁਲਿਸ ਨੂੰ ਹੋਰ ਸਖਤੀ ਕਿਤੇ ਨਾ ਕਿਤੇ ਜ਼ਰੂਰ ਦਿਖਾਉਣੀ ਪਈ, ਕਿਉਂਕਿ ਜਦੋਂ ਪ੍ਰਦਰਸ਼ਨ ਹੋ ਰਿਹਾ ਸੀਗਾ ਤਾਂ ਅਕਸਰ ਇਹ ਚੀਜ਼ਾਂ ਜਿਹੜੀਆਂ ਜ਼ਰੂਰ ਹੁੰਦੀਆਂ ਨੇ ਕਿ ਪ੍ਰਦਰਸ਼ਨਾਂ ਦੇ ਵਿੱਚ ਸ਼ਰਾਰਤੀ ਅਨਸਰ ਵੀ ਜਿਹੜੇ ਜ਼ਰੂਰ ਦੇਖਣ ਨੂੰ ਮਿਲਦੇ ਨੇ। ਇਹ ਸਾਡੇ ਨਾਲ ਕਾਂਗਰਸ ਦੇ ਕੁਝ ਆਗੂ ਵੀ ਮੌਜੂਦ ਹੋਣਗੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਇਸ ਸਮੇਂ ਜਿਹੜੀ ਪੁਲਿਸ ਦੇ ਨਾਲ ਧੱਕਾ ਮੁੱਕੀ ਜਿਹੜੀ ਹੁੰਦੀ ਹੋਈ ਇਸ ਸਮੇਂ ਜਸਮੀਤ ਦਿਖਾਈ ਦੇ ਰਹੀ ਹੈ, ਕਿਉਂਕਿ ਕਾਂਗਰਸ ਦੇ ਆਗੂਆਂ ਦਾ ਤਾਂ ਸਿੱਧੇ ਤੌਰ ਤੇ ਮੰਗ ਹੈ ਕਿ ਜੋ ਮਾਲਕਾਨਾ ਹੱਕ ਦੀ ਗੱਲ ਕੀਤੀ ਗਈ ਸੀਗੀ, ਉਹ ਮਾਲਕਾਨਾ ਹੱਕ ਤੋਂ ਸਰਕਾਰ, ਕਾਂਗਰਸੀ ਆਗੂਆਂ ਦਾ ਕਹਿਣਾ ਕਿ ਭੱਜੀ ਹੈ, ਨੌਕਰੀਆਂ ਦਿੱਤੀਆਂ ਨਹੀਂ ਜਾ ਰਹੀਆਂ।
ਜੀ ਬਿਲਕੁਲ ਬਿਲਕੁਲ। ਹੂੰ
ਦੂਸਰਾ, ਅਸੀਂ ਇਹਨਾਂ ਸਾਰੀਆਂ ਚੀਜ਼ਾਂ ਦਾ ਜਵਾਬ ਲੈਣ ਦੇ ਲਈ ਜਿਹੜਾ ਬੀਜੇਪੀ ਦਫ਼ਤਰ ਵੱਲ ਨੂੰ ਮਾਰਚ ਕਰ ਰਹੇ ਸੀਗੇ ਅਤੇ ਸਾਨੂੰ ਮਾਰਚ ਕਰਨ ਨਹੀਂ ਦਿੱਤਾ ਜਾ ਰਿਹਾ,
ਹੂੰ
ਸਾਨੂੰ ਇੱਥੇ ਹੀ ਰੋਕਿਆ ਜਾ ਰਿਹਾ, ਜਦ ਕਿ ਸਾਡਾ ਅਧਿਕਾਰ ਆ ਕਿ ਅਸੀਂ ਅੱਗੇ ਜਾਣਾ, ਅਸੀਂ ਆਪਦਾ ਪ੍ਰਦਰਸ਼ਨ ਕਰ ਸਕਦੇ ਹਾਂ।
ਜੀ
ਜੇਕਰ ਕੋਈ ਮਾਰਚ ਕਰਨਾ ਤਾਂ ਅਸੀਂ ਮਾਰਚ ਕਰ ਸਕਦੇ ਹਾਂ। ਪਰ ਇਸ ਸਮੇਂ ਜੋ ਕਹਿ ਸਕਦੇ ਹਾਂ ਲਗਾਤਾਰ ਜਿਹੜੇ ਕਾਂਗਰਸੀ ਆਗੂ ਨੇ ਉਹਨਾਂ ਨੂੰ ਪੁਲਿਸ ਨੇ ਇੱਥੇ ਹੀ ਰੋਕ ਲਿਆ ਗਿਆ ਫਿਲਹਾਲ ਦੀ ਘੜੀ ਅਤੇ ਉਹਨਾਂ ਨੂੰ ਅੱਗੇ ਵਧਣ ਤੋਂ ਰੋਕਿਆ ਗਿਆ ਕਿ ਤੁਸੀਂ ਅੱਗੇ ਨਹੀਂ ਜਾ ਸਕਦੇ, ਜਿਸ ਤੋਂ ਬਾਅਦ ਇਸ ਸਮੇਂ ਨਾਅਰੇਬਾਜ਼ੀ ਜੋ ਕੀਤੀ ਜਾ ਰਹੀ ਹੈ, ਜੋ ਕਾਂਗਰਸੀ ਆਗੂ ਨੇ ਉਹਨਾਂ ਵੱਲੋਂ ਇਸ ਸਮੇਂ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਅਤੇ ਨਾਅਰੇਬਾਜ਼ੀ ਦੇ ਚੱਲਦੇ ਜਿਹੜੀ ਕਿ ਪੁਲਿਸ ਵੀ ਇਸ ਸਮੇਂ ਜਿਹੜੀ ਉਹਨਾਂ ਨੂੰ ਸਮਝਾ ਰਹੀ ਹੈ ਕਿ ਤੁਸੀਂ ਪ੍ਰਦਰਸ਼ਨ ਕਰਨਾ ਸੀ, ਜਿੱਥੋਂ ਤੱਕ ਤੁਸੀਂ ਪ੍ਰਦਰਸ਼ਨ ਕਰਨਾ ਸੀਗਾ ਉੱਥੋਂ ਤੱਕ ਤੁਸੀਂ ਨਹੀਂ ਕਰ ਸਕਦੇ, ਜਿੱਥੋਂ ਤੱਕ ਤੁਹਾਨੂੰ ਪਰਮਿਸ਼ਨ ਦਿੱਤੀ ਗਈ ਉੱਥੋਂ ਤੱਕ ਅਸੀਂ ਤੁਹਾਨੂੰ ਕੁਝ ਨਹੀਂ ਕਿਹਾ, ਪਰ ਜੇਕਰ ਤੁਸੀਂ ਬੈਰੀਕੇਟਿੰਗ ਤੋੜੋਗੇ ਤਾਂ ਬੈਰੀਕੇਟਿੰਗ ਤੋੜਨ ਤੋਂ ਬਾਅਦ ਸਾਨੂੰ ਕੋਈ ਨਾ ਕੋਈ ਕਾਰਵਾਈ ਤੁਹਾਡੇ ਤੇ ਜ਼ਰੂਰ ਕਰਨੀ ਪੈਣੀ ਹੈ।
ਜੀ ਜੀ
ਤੇ ਇਸ ਸਮੇਂ ਜੋ ਕਹਿ ਸਕਦੇ ਹਾਂ
ਹੂੰ
ਜਿਹੜੀਆਂ ਤਸਵੀਰਾਂ ਅਸੀਂ ਆਪਣੇ ਦਰਸ਼ਕਾਂ ਨੂੰ ਦਿਖਾ ਰਹੇ ਹਾਂ ਕਿ ਹੋ ਸਕਦਾ ਹੁਣ ਡਿਟੇਨ ਕੀਤਾ ਜਾ ਸਕਦਾ ਇਹਨਾਂ ਆਗੂਆਂ ਨੂੰ। ਭਾਈ, ਕਿਸ ਤਰੀਕੇ ਨਾਲ ਵੇਖਦੇ ਹੋ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ ਸੀਗਾ ਪਰ ਪੁਲਿਸ ਵੱਲੋਂ ਵਾਟਰ ਕੈਨਲ ਦਾ ਇਸਤੇਮਾਲ ਕੀਤਾ ਗਿਆ?
ਦੇਖੋ ਜੀ, ਜਦ ਵੀ ਭਾਜਪਾ ਡਰਦੀ ਹੈ, ਪੁਲਿਸ ਨੂੰ ਹੀ ਅੱਗੇ ਕਰਦੀ ਹੈ। ਤਾਂ ਸ਼ੁਰੂ ਤੋਂ ਸਾਡਾ ਨਾਅਰਾ ਰਿਹਾ ਕਿ ਜਬ ਜਬ ਮੋਦੀ ਡਰਤਾ ਹੈ, ਪੁਲਿਸ ਕੋ ਆਗੇ ਕਰਤਾ ਹੈ। ਤੋ ਇਹ ਮੋਦੀ ਦੇ ਡਰਨ ਦਾ ਜੋ ਸਿਲਸਿਲਾ ਹੈ, ਅੱਜ ਦਾ ਨਹੀਂ, ਪਿਛਲੇ 10-11 ਸਾਲ ਤੋਂ ਚੱਲ ਰਿਹਾ। ਜਦੋਂ ਵੀ ਇਹਨਾਂ ਦੀ ਨੀਤੀਆਂ ਨੂੰ ਲੈ ਕਰਕੇ, ਇਹਨਾਂ ਦੀ ਕੁਰੀਤੀਆਂ ਨੂੰ ਲੈ ਕਰਕੇ, ਇਹਨਾਂ ਦੀ ਮੰਦ ਨੀਤੀਆਂ ਨੂੰ ਲੈ ਕਰਕੇ ਪ੍ਰੋਟੈਸਟ ਹੁੰਦਾ ਹੈ, ਤੇ ਇੱਦਾਂ ਪੁਲਿਸ ਨੂੰ ਅੱਗੇ ਕਰਕੇ ਨੌਜਵਾਨਾਂ ਦੇ ਉੱਤੇ ਲਾਠੀ ਚਾਰਜ ਕਰਵਾਉਂਦੇ ਆ, ਵਾਟਰ ਕੈਨਨ ਦਾ ਇਸਤੇਮਾਲ ਕਰਾਉਂਦੇ ਆ। ਪਰ ਸਾਡੇ ਹੌਸਲੇ ਬੁਲੰਦ ਹੈ, ਨੌਜਵਾਨਾਂ ਦੇ ਹੌਸਲੇ ਬੁਲੰਦ ਹੈ। ਤੁਸੀਂ ਅੱਜ ਦੇਖਿਆ ਹੋਊਗਾ ਕਿ ਹਜ਼ਾਰਾਂ ਦਾ ਇਕੱਠ ਜੋ ਚੰਡੀਗੜ੍ਹ ਯੂਥ ਕਾਂਗਰਸ ਦਾ, ਉਹ ਅੱਜ ਇਕੱਠ ਹੋ ਕਰਕੇ ਇੱਥੇ ਪ੍ਰੋਟੈਸਟ ਕਰਨਾ ਹੈ ਮੋਦੀ ਦੀ ਨੀਤੀਆਂ ਦੇ ਉਲਟ, ਜੋ ਲਗਾਤਾਰ ਇਹਨਾਂ ਨੇ ਪ੍ਰਵਾਸੀ ਭਾਰਤੀਆਂ ਨੂੰ ਲੈ ਕੇ ਕਰਤਾ। ਪੰਜਾਬ ਦੀ ਧਰਤੀ ਸਿਰਕੱਢ ਨੌਜਵਾਨਾਂ ਦੀ ਧਰਤੀ ਹੈ, ਜਿੱਥੇ ਆਜ਼ਾਦੀ ਦੀ ਲੜਾਈ ਦੇ ਅੰਦਰ 95 ਸ਼ਹੀਦੀਆਂ ਦਿੱਤੀਆਂ ਗਈਆਂ, 2300 ਤੋਂ ਵੱਧ ਕਾਲਾ ਪਾਣੀ ਦਿੱਤੇ ਗਏ। ਲੇਕਿਨ ਅੱਜ ਐਂ ਲੱਗ ਰਿਹਾ ਸੀ ਕਿ ਮੁੜ ਕੇ ਪੰਜਾਬੀਆਂ ਦੇ ਪੁੱਤਾਂ ਨੂੰ ਕਾਲਾ ਪਾਣੀ ਨੂੰ ਲੈ ਕਰਕੇ ਜਾਇਆ ਜਾ ਰਿਹਾ।
ਡਿਟੇਨ ਕੀਤਾ ਜਾ ਰਿਹਾ ਇਸ ਸਮੇਂ, ਡਿਟੇਨ ਕੀਤਾ ਜਾ ਰਿਹਾ, ਜਿਹੜੇ ਇਹ ਆਗੂ ਨੇ ਉਹਨਾਂ ਨੂੰ ਡਿਟੇਨ ਕੀਤਾ ਜਾ ਰਿਹਾ। ਇਸ ਪਾਸੇ ਆਓ, ਤੁਹਾਨੂੰ ਤਸਵੀਰਾਂ ਵੀ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਜਿੱਧਰ ਇਸ ਸਮੇਂ ਧੱਕਾ ਮੁੱਕੀ ਜਿਹੜੀ ਇਹ ਹੁੰਦੀ ਹੋਈ ਦਿਖਾਈ ਦੇ ਰਹੀ ਹੈ। ਪੁਲਿਸ ਅਫਸਰਾਂ ਦੇ ਨਾਲ ਜਿਹੜੀ ਇਸ ਸਮੇਂ ਧੱਕਾ ਮੁੱਕੀ ਆ ਉਹ ਹੋ ਰਹੀ ਆ।
ये देखो डंडा मारा मेरे यहाँ, देखो सिर में डंडा मारा सर यहाँ पे।
ਤਾਂ ਬਿਲਕੁਲ ਇਹ ਤਸਵੀਰਾਂ ਜਿਹੜੀਆਂ ਅਸੀਂ ਆਪਣੇ ਦਰਸ਼ਕਾਂ ਨੂੰ ਲਗਾਤਾਰ ਦਿਖਾ ਰਹੇ ਹਾਂ ਕਿ ਜਿੱਥੇ ਪੁਲਿਸ ਵੱਲੋਂ ਉਹ ਜਿਹੜਾ ਹਜੇ ਵੀ ਸਾਈਡ ਤੇ ਕੀਤਾ ਜਾ ਰਿਹਾ ਕਿ ਤੁਸੀਂ ਇਹ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਜੋ ਕਾਂਗਰਸ ਦੇ ਆਗੂ ਸਨ, ਉਹਨਾਂ ਨੂੰ ਹੁਣ ਪੁਲਿਸ ਜਿਹੜਾ
ਤਾਂ ਬਿਲਕੁਲ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਚੰਡੀਗੜ੍ਹ ਤੋਂ, ਲਾਈਵ ਤਸਵੀਰਾਂ ਨੇ। ਪੁਲਿਸ ਤੇ ਕਾਂਗਰਸੀ ਵਰਕਰ ਆਮੋ ਸਾਹਮਣੇ ਨੇ। ਕਮਲ ਮੇਰੇ ਸਹਿਯੋਗੀ ਲਗਾਤਾਰ ਜੁੜੇ ਨੇ। ਵਾਟਰ ਕੈਨਨ ਦਾ ਇਸਤੇਮਾਲ ਕੀਤਾ ਗਿਆ, ਵੱਡੀ ਗਿਣਤੀ ਦੇ ਵਿੱਚ ਕਾਂਗਰਸੀ ਵਰਕਰ ਤੇ ਆਗੂ ਪਹੁੰਚੇ ਨੇ।
ਨਜ਼ਰ ਆ ਰਹੀ ਆ,
ਕਮਲ, ਤੁਸੀਂ ਗੱਲ ਪੂਰੀ ਕਰ ਸਕਦੇ ਹੋ।
ਇਹ ਡਿਟੇਨ ਕਰਕੇ ਲਿਜਾਇਆ ਜਾ ਰਿਹਾ। ਇਸ ਸਮੇਂ ਜਿਹੜੇ ਆਗੂ ਨੇ, ਕਾਂਗਰਸ ਦੇ ਆਗੂ ਨੇ, ਉਹਨਾਂ ਨੂੰ ਇਸ ਸਮੇਂ ਡਿਟੇਨ ਕੀਤਾ ਜਾ ਰਿਹਾ ਅਤੇ ਹੁਣ ਡਿਟੇਨ ਕਰਕੇ ਪੁਲਿਸ ਇੱਥੋਂ ਲਿਜਾ ਰਹੀ ਆ, ਕਿਉਂਕਿ ਅਕਸਰ ਜਦੋਂ ਧਰਨੇ ਪ੍ਰਦਰਸ਼ਨ ਹੁੰਦੇ ਨੇ ਤਾਂ ਉਸ ਸਮੇਂ ਅਜਿਹਾ ਜਿਹੜਾ ਕਹਿ ਸਕਦੇ ਆ ਪੁਲਿਸ ਪ੍ਰਸ਼ਾਸਨ ਕਾਰਵਾਈ ਕਰਦਾ ਕਿ ਵਿਅਕਤੀ ਨੂੰ ਜਿਹੜਾ ਕਹਿ ਸਕਦੇ ਆ ਇਸ ਤਰੀਕੇ ਡਿਟੇਨ ਕੀਤਾ ਜਾ ਸਕਦਾ ਹੁੰਦਾ। ਤਾਂ ਇਸ ਸਮੇਂ ਜਿਹੜੀਆਂ ਤਸਵੀਰਾਂ ਅਸੀਂ ਆਪਣੇ ਦਰਸ਼ਕਾਂ ਨੂੰ ਦਿਖਾ ਰਹੇ ਹਾਂ, ਜਿਹੜੇ ਵੱਖ-ਵੱਖ ਆਗੂ ਨੇ, ਐਚਐਸ ਲੱਕੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਲੱਕੀ ਸਾਹਿਬ, ਕਿਸ ਤਰੀਕੇ ਦੇ ਨਾਲ ਵੇਖਦੇ ਹੋ?
उनको जो दफ्तर की जाने को पुलिस ने रोक दिया और हमारे साथियों को गिरफ्तार करके लेके जाया जा रहा है। आप देख सकते हैं।
देखिए, ये बीजेपी की धक्केशाही है। कहीं ना कहीं देखिए पुलिस प्रशासन भी जब बीजेपी डरती है तो पुलिस को आगे करती है, मोदी डरता है पुलिस को आगे करता है। आप देखिए, हम शहर के जो इश्यूज थे उसका उठा रहे थे, उसका मुद्दा उठा रहे थे, किस तरह से धक्केशाही की गई। सरासर पहले पुलिस की तरफ से लाठीचार्ज किया गया। हम इसका कड़ा विरोध करते हैं। मालिकाना हक का मुद्दा और जो अमेरिका से डिपोर्ट किया गया हमारे जो स्टूडेंट्स हैं, जो बच्चों को जो यहाँ बेरोजगारी के कारण अपना देश छोड़कर विदेश में रोजगार ढूंढने के लिए गए हैं, हम उसके खिलाफ विरोध करते हैं, कड़ा विरोध करते हैं। ये बीजेपी की धक्काशाही है, किस तरह से लाठी चार्ज करके धक्काशाही की जा रही है और हमें प्रोटेस्ट करने से रोका जा रहा है। बहुत ही निंदनीय है, बहुत ही शर्मनाक है बीजेपी का ये जो एक्शन है और हमें लग रहा है ये जो पुलिस प्रशासन का साथ दे रहा है बहुत गलत हो रहा है ये।
ਲੱਕੀ ਜੀ,
ਜਿਹੜਾ ਯੂਥ ਕਾਂਗਰਸ ਦੇ ਸਾਥੀ ਸੀ, ਅੱਜ ਬੇਰੋਜ਼ਗਾਰੀ ਦੇ ਖਿਲਾਫ, ਅਮਰੀਕਾ ਤੋਂ ਜਿਹੜਾ ਇਨਹਿਊਮਨ ਟ੍ਰੀਟਮੈਂਟ ਮਿਲਿਆ ਸਾਡੇ ਸਾਥੀਆਂ ਨੂੰ ਉਹਦੇ ਬਾਰੇ, ਮਾਲਿਕਾਨਾ ਹੱਕ ਨੂੰ ਲੈ ਕੇ, ਪਿੰਡਾਂ ਦੇ ਕਲੋਨੀਆਂ ਦੇ ਵਿੱਚ ਜਿਹੜੇ ਮਕਾਨ ਬਾਹਰ ਤੋੜੇ ਜਾ ਰਹੇ ਆ ਉਹਨਾਂ ਦੇ ਤੋੜ-ਫੋੜ ਦੇ ਖਿਲਾਫ, ਮਹਿੰਗਾਈ ਦੇ ਖਿਲਾਫ, ਮਲਟੀਪਲ ਮੁੱਦਿਆਂ ਤੇ ਅੱਜ ਸਾਡਾ ਪ੍ਰੋਟੈਸਟ ਸੀਗਾ ਔਰ ਪੁਲਿਸ ਨੇ ਤੁਸੀਂ ਦੇਖਿਆ ਕਿ ਸਾਨੂੰ ਜਾਣ ਤੋਂ ਰੋਕਿਆ ਔਰ ਸਾਡੇ ਸਾਥੀਆਂ ਨੂੰ ਹੁਣ ਗ੍ਰਿਫਤਾਰ ਕਰਕੇ ਥਾਣੇ ਲੈ ਕੇ ਜਾਇਆ ਜਾ ਰਿਹਾ।
ਤਾਂ ਬਿਲਕੁਲ ਖਾਸ ਤੌਰ ਤੇ ਜਿਹੜੇ ਆਗੂ ਨੇ ਉਹਨਾਂ ਨੂੰ ਇਸ ਸਮੇਂ ਡਿਟੇਨ ਕੀਤਾ ਜਾ ਰਿਹਾ ਹੈ। ਜੋ ਡਿਪਟੀ ਮੇਅਰ ਨੇ ਤਰੁਣਾ ਮਹਿਤਾ, ਉਹਨਾਂ ਨੂੰ ਵੀ ਇਸ ਸਮੇਂ ਡਿਟੇਨ ਕੀਤਾ ਗਿਆ। ਜੋ ਐਚਐਸ ਲੱਕੀ ਪ੍ਰਧਾਨ ਨੇ ਕਾਂਗਰਸ ਦੇ ਚੰਡੀਗੜ੍ਹ ਦੇ, ਉਹਨਾਂ ਨੂੰ ਵੀ ਇਸ ਸਮੇਂ ਜੋ ਕਹਿ ਸਕਦੇ ਡਿਟੇਨ ਕੀਤਾ ਗਿਆ ਅਤੇ ਇਸ ਸਮੇਂ ਡਿਟੇਨ ਕਰਕੇ ਜੋ ਕਹਿ ਸਕਦੇ ਪੁਲਿਸ ਇਹਨਾਂ ਆਗੂਆਂ ਨੂੰ ਪੁਲਿਸ ਸਟੇਸ਼ਨ ਲਿਜਾ ਰਹੀ ਹੈ, ਕਿਉਂਕਿ ਧਰਨਾ ਦੇ ਰਹੇ ਸਨ, ਧਰਨਾ ਪ੍ਰਦਰਸ਼ਨ ਕਰ ਰਹੇ ਸਨ, ਮਾਰਚ ਕੀਤਾ ਜਾਣਾ ਸੀਗਾ ਅਤੇ ਉਸ ਮਾਰਚ ਨੂੰ ਇਸ ਸਮੇਂ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਇਹ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰੀਕੇ ਜਿਹੜਾ ਚੱਕ ਚੱਕ ਕੇ ਇਸ ਤੋਂ ਲਿਆਂਦਾ ਜਾ ਰਿਹਾ ਹੈ, ਲੈ ਕੇ ਜਾ ਰਹੇ ਨੇ। ਲੱਕੀ ਸਾਹਿਬ, ਜਿਹੜਾ ਪ੍ਰਦਰਸ਼ਨ ਹੋ ਰਿਹਾ ਸੀਗਾ, ਪ੍ਰਦਰਸ਼ਨ ਨੂੰ ਰੋਕਣ ਦੇ ਲਈ ਲਾਠੀ ਚਾਰਜ ਵੀ ਹੋਇਆ, ਵਾਟਰ ਕੈਨਨ ਵੀ ਚਲਾਈ ਗਈ, ਕਿਸ ਤਰੀਕੇ ਨਾਲ ਵੇਖਦੇ ਹੋ ਸਰ?
ਦੇਖੋ, ਅਸੀਂ ਆਰਾਮ ਨਾਲ ਸ਼ਾਂਤੀਪ੍ਰਿਯ ਤਰੀਕੇ ਨਾਲ ਜਾ ਰਹੇ ਸੀ, ਪਰ ਸਾਡੇ ਉੱਪਰ ਪਾਣੀ ਦੀ ਬੁਛਾਰਾਂ ਵਿਛਾਈਆਂ ਗਈਆਂ, ਸਾਨੂੰ ਅੱਗੇ ਵਧਣ ਤੋਂ ਰੋਕਿਆ ਗਿਆ। ਹੁਣ ਸਾਨੂੰ ਗ੍ਰਿਫਤਾਰ ਕਰਕੇ ਲੈ ਕੇ ਜਾਇਆ ਜਾ ਰਿਹਾ।
ਤਾਂ ਬਿਲਕੁਲ ਇਹ ਦੇਖੋ, ਇਹ ਤਸਵੀਰਾਂ ਜਿਹੜੀਆਂ ਅਸੀਂ ਆਪਣੇ ਦਰਸ਼ਕਾਂ ਨੂੰ ਲਗਾਤਾਰ ਦਿਖਾ ਰਹੇ ਹਾਂ, ਜਿੱਥੇ ਕਹਿ ਸਕਦੇ ਹਾਂ ਪ੍ਰਦਰਸ਼ਨ ਚੱਲ ਰਿਹਾ ਸੀਗਾ ਅਤੇ ਇਸ ਪ੍ਰਦਰਸ਼ਨ ਦੇ ਦਰਮਿਆਨ ਜਿਹੜਾ ਕਹਿ ਸਕਦੇ ਹਾਂ ਜੋ ਕਹਿ ਸਕਦੇ ਇੱਥੋਂ ਕਹਿ ਸਕਦੇ ਹਾਂ ਜਿਹੜਾ ਪ੍ਰਦਰਸ਼ਨ ਹੋਇਆ, ਪ੍ਰਦਰਸ਼ਨ ਤੋਂ ਬਾਅਦ ਕਹਿ ਸਕਦੇ ਹਾਂ ਹੁਣ ਜਿਹੜੇ ਆਗੂਆਂ ਨੂੰ ਪੁਲਿਸ ਵੱਲੋਂ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਅਤੇ ਜੋ ਕਹਿ ਸਕਦੇ ਹਾਂ ਹੁਣ ਅੱਗੇ ਦੀ ਜਿਹੜੀ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ।
ਅਸੀਂ ਮੁੜ ਤੋਂ।